ਜਿਹੜੇ ਇਲੈਕਸ਼ਨ ਹੋ ਰਹੇ ਅੱਜ ਵਾਰਡ ਨੰਬਰ 9 ਦੇ, ਤੇ ਤੁਸੀਂ ਵਿਜ਼ਿਟ ਵੀ ਕੀਤਾ, ਕਿਸ ਤਰ੍ਹਾਂ ਦਾ ਮਾਹੌਲ ਹੈ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਜਿੱਥੇ ਜਿੱਥੇ ਵੋਟਾਂ ਹੋ ਰਹੀਆਂ ਨੇ, ਉਹਦੇ ਪੋਲਿੰਗ ਪਾਰਟੀਆਂ, ਪੈਟਰੋਲਿੰਗ ਪਾਰਟੀ ਦੀ ਡਿਊਟੀ ਲਗਾਈ ਗਈ ਹੈ। ਨਾਲ ਹੀ ਸਾਡੇ ਵੱਲੋਂ ਜਿਹੜੇ ਹੈਗੇ ਨੇ ਹਰੇਕ ਏਰੀਆਜ਼ ਜਿਹੜਾ ਹੈਗਾ ਉਹਨੂੰ ਡੀਐਸਪੀ ਸਾਹਿਬਾਨ ਦੀ ਸੁਪਰਵਿਜ਼ਨ ਦੇ ਵਿੱਚ ਵੰਡਿਆ ਗਿਆ। ਜਿੱਦਾਂ ਇਹ ਗੋਨਿਆਣਾ ਦੇ ਵਿੱਚ ਜਿਹੜਾ ਇੱਕ ਵਾਰਡ ਦਾ ਇਲੈਕਸ਼ਨ ਹੈ, ਇਹਦੀ ਸੁਪਰਵਿਜ਼ਨ ਡੀਐਸਪੀ ਸਾਹਿਬ ਕਮਲਜੀਤ ਜੀ ਕਰ ਰਹੇ ਨੇ। ਇਹਨਾਂ ਦੇ ਕੋਲ ਇੱਕ ਰਿਜ਼ਰਵ ਦਿੱਤੀ ਹੋਈ ਹੈ। ਇਸ ਤੋਂ ਇਲਾਵਾ ਵੀ ਸਾਡੀ ਫੋਰਸ ਹੈਗੀ ਹੈ, ਐਕਸਟਰਾ ਫੋਰਸ ਡਿਪਲੋਏ ਕੀਤੀ ਗਈ ਹੈ। ਸੋ ਸਾਡੇ ਵੱਲੋਂ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਪੁਖਤਾ ਕੀਤੇ ਗਏ ਨੇ, ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਹੈ ਕੋਈ ਵੀ ਜਿਹੜੀ ਇਲੀਗਲ ਐਕਟੀਵਿਟੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਤੇ ਜਿਹੜੀ ਇਲੈਕਸ਼ਨ ਦਾ ਪ੍ਰੋਸੈਸ ਹੈ, ਇਹਨੂੰ ਪੀਸਫੁਲ ਤਰੀਕੇ ਨਾਲ ਨੇਪਰੇ ਚਾੜਿਆ ਜਾਊਗਾ।
ਇਹ ਵਾਰਡ ਸੰਵੇਦਨਸ਼ੀਲ ਚ ਹੈ ਕਿ ਨਹੀਂ?
ਨਹੀਂ, I think ਇਹ ਨਾਰਮਲ ਚ ਹੈਗਾ, ਕਿਉਂਕਿ ਇੱਥੇ ਵੋਟ ਵੀ ਘੱਟ ਹੈਗੀ, ਜਿੱਦਾਂ 600 ਦੇ ਕਰੀਬ ਵੋਟ ਹੈਗੀ ਹੈ ਤੇ ਨਾਰਮਲ ਹੈਗਾ ਇੱਥੇ ਤੇ ਕੋਈ ਜਿਹੜਾ ਪ੍ਰੀ ਜਿਹੜੀ VOTING ਤੋਂ ਪਹਿਲਾਂ ਕੋਈ ਇਨਸੀਡੈਂਟ ਜਿਹੜਾ ਧਿਆਨ ਵਿੱਚ ਨਹੀਂ ਆਇਆ।
ਇੱਥੇ ਹਾਲਾਤ ਖਰਾਬ ਹੋਣ ਦੇ ਆਸਾਰ ਹੈਗੇ ਜੀ?
ਨਹੀਂ ਨਹੀਂ, ਬਿਲਕੁਲ ਪੀਸਫੁਲ ਹੈ ਇੱਥੇ।
ਬਿਲਕੁਲ ਜੀ।
ਹਾਂਜੀ।
ਪਰਸੈਂਟ ਵੋਟਿੰਗ ਹੋ ਚੁੱਕੀ ਹੈ?
ਅਜੇ ਤਾਂ ਸਟਾਰਟ ਹੀ ਹੋਈ ਹੈ, 2-4%, ਹਾਂ, 2-4% ਹੋਏ ਆ, ਕਿਉਂਕਿ VOTING ਦਾ ਪ੍ਰੋਸੈਸ ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋ ਥੋੜ੍ਹਾ ਜਿਹਾ ਸਲੋ ਹੈਗਾ ਤੇ 4 ਵਜੇ ਤੱਕ VOTING ਹੈ। ਆਲਮੋਸਟ ਜਿਹੜੇ ਹੈਗੇ ਲੋਕ ਜਿਹੜੇ ਹੈਗੇ ਨੇ, ਜਿੱਦਾਂ ਜਿੱਦਾਂ ਕਿਉਂਕਿ ਠੰਡ ਦਾ ਮੌਸਮ ਹੈ, ਹੌਲੀ ਹੌਲੀ ਜਿਹੜੀ ਹੈਗੀ ਸ਼ੁਰੂ ਹੋ ਜੂਗੀ।
ਕੋਈ ਅਪੀਲ?
ਅਸੀਂ ਸਾਡੇ ਵੱਲੋਂ ਤਾਂ ਇਹੀ ਅਪੀਲ ਹੈ ਵੀ ਜਿਹੜਾ VOTING ਹੁੰਦੀ ਹੈ, ਲੋਕਤੰਤਰ ਦਾ ਇੱਕ ਮੇਲਾ ਹੁੰਦਾ। ਸੋ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਵੱਧ ਤੋਂ ਵੱਧ ਕਰੋ ਤੇ ਆਪਣੇ ਪੀਸਫੁਲ ਤਰੀਕੇ ਨਾਲ ਵੋਟ ਜਿਹੜਾ ਭੁਗਤਾਓ।
ਠੀਕ ਹੈ ਸਰ, thank you ਜੀ।